ਅੱਜ ਮੋਹਾਲੀ ਵਿਖੇ ਇੱਕ ਨੌਜਵਾਨ ਵੱਲੋਂ ਲੜਕੀ ਦਾ ਬੜੇ ਹੀ ਬੇਰਹਿਮੀ ਨਾਲ ਤਲਵਾਰਾਂ ਦੇ ਨਾਲ ਕਈ ਵਾਰ ਕਰਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਕੈਮਰਾ ਫੋਟੋ ਵੀ ਸਾਹਮਣੇ ਆਈ ਹੈ ਤੇ ਪੁਲਿਸ ਦੁਆਰਾ ਕਥਿਤ ਦੋਸ਼ੀ ਸੁਖਚੈਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਖਚੈਨ ਜੋ ਕਿ ਸਮਰਾਲਾ ਦੇ ਨਜ਼ਦੀਕੀ ਪਿੰਡ ਖਿਰਨੀਆਂ ਦਾ ਰਹਿਣ ਵਾਲਾ ਹੈ ਤੇ ਸੁਖਚੈਨ ਕਬੱਡੀ ਦਾ ਵਧੀਆ ਖਿਡਾਰੀ ਸੀ। ਸੁਖਚੈਨ ਪਿਛਲੇ ਤਿੰਨ ਮਹੀਨਿਆਂ ਤੋਂ ਪੈਟਰੋਲ ਪੰਪ ਤੇ ਕੰਮ ਕਰਦਾ ਸੀ ਤੇ ਹਫ਼ਤਾ ਪਹਿਲਾਂ ਹੀ ਉਸਨੇ ਪੈਟਰੋਲ ਪੰਪ ਤੋਂ ਕੰਮ ਛੱਡਿਆ ਸੀ। ਇਹ ਵੀ ਸਾਹਮਣੇ ਆਇਆ ਕਿ ਕਥਿਤ ਦੋਸ਼ੀ ਸੁਖਚੈਨ ਅਤੇ ਮ੍ਰਿਤਕ ਲੜਕੀ ਦਾ ਆਪਸ ਵਿੱਚ ਪ੍ਰੇਮ ਸੰਬੰਧ ਸਨ। ਉਸ ਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਲੜਕੀ ਕਈ ਵਾਰ ਉਹਨਾਂ ਦੇ ਘਰ ਵੀ ਆ ਚੁੱਕੀ ਹੈ ਤੇ ਸੁਖਚੈਨ ਅੱਜ ਸਵੇਰੇ ਹੀ ਛੇ ਵਜੇ ਘਰੋਂ ਬਾਹਰ ਗਿਆ ਸੀ ਤੇ ਉਸਨੇ ਉਸ ਲੜਕੀ ਦਾ ਕਿਉਂ ਕਤਲ ਕੀਤਾ, ਇਸ ਬਾਰੇ ਉਸਦੇ ਘਰਦਿਆਂ ਨੂੰ ਹਾਲੇ ਤੱਕ ਕੁਝ ਵੀ ਨਹੀਂ ਪਤਾ। ਹੋਰ ਉਹਨਾਂ ਦੇ ਆਂਢ ਗੁਆਂਢ ਵਿੱਚ ਰਹਿੰਦੇ ਲੋਕਾਂ ਦੇ ਵੀ ਬਿਆਨ ਸਾਹਮਣੇ ਆਏ ਹਨ ਕਿ ਸੁਖਚੈਨ ਇੱਕ ਬਹੁਤ ਹੀ ਸਾਊ ਔਰ ਨਿੱਘੇ ਸੁਭਾਅ ਦਾ ਅ, ਵਿਅਕਤੀ ਸੀ। ਸੋ ਇਸਨੇ ਕਤਲ ਕਿਉਂ ਕੀਤਾ, ਇਸ ਦੇ ਕਾਰਨਾਂ ਦਾ ਹਜੇ ਨਹੀਂ ਪਤਾ ਚੱਲ ਸਕਿਆ। ਹੋਰ ਵੀ ਅ, ਪਿੰਡ ਦੇ ਸਰਪੰਚ ਔਰ ਪੈਟਰੋਲ ਪੰਪ ਦੇ ਕਰਿੰਦਿਆਂ ਦੇ ਵੀ ਬਿਆਨ ਸਾਹਮਣੇ ਆਏ ਹੈ। ਉਹਨਾਂ ਦਾ ਕੀ ਕਹਿਣਾ ਹੈ, ਲਓ ਤੁਸੀਂ ਵੀ ਸੁਣੋ।
ਗੱਡੀ ਵਾਲੀ ਵੀ ਮਾਰ ਗਈ ਦੇਖ।
ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਜਸਵਿੰਦਰ ਕੌਰ ਹੈ ਜੀ।
ਇੱਕ ਮਿੰਟ, ਅਹ ਮਾਤਾ ਜੀ, ਕੀ ਨਾਮ ਆ?
ਜਸਵਿੰਦਰ ਕੌਰ।
ਜਿਹੜੇ ਮੁੰਡਾ ਸੁਖਚੈਨ ਆ?
ਹਾਂਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ, ਕਿੰਨੀ ਉਮਰ ਆ?
ਸੁਖਚੈਨ ਸਿੰਘ ਹੈ ਜੀ, ਪੈਂਤੀ ਸਾਲ ਦੀ ਉਮਰ ਹੈ।
ਕੀ ਘਟਨਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ?
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿ ਵੀ ਦੋ ਤਿੰਨ ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਪੈਟਰੋਲ ਪੰਪ ਤੇ, ਆਹ ਇੱਕ ਤਰੀਕ ਤੋਂ ਹਟੇ ਹੁਣ ਇਹ।
ਇਹ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡਿਆਂ ਨੇ ਮੇਰੇ, ਤਿੰਨ ਕਾਕੇ ਨੇ ਜੀ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਖੋਡੀ ਨਹੀਂ ਮਾਰੀ ਹੈਗੀ, ਉਹ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪ੍ਰੇਮ
ਕਾਰਨ ਇਹਦਾ ਪ੍ਰੇਮ ਪ੍ਰੇਮ ਸੰਬੰਧ ਸੀ ਜੀ।
ਇਹ ਜਿਹੜੀ ਲੇਡੀਜ਼ ਹੈ, ਇਹਦਾ ਕੀ ਇਹਦਾ ਕੀ ਨਾਮ ਸੀਗਾ?
ਬਲਜਿੰਦਰ ਕੌਰ ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਦੋ ਵਾਰੀ ਘਰ ਆ ਕੇ ਗਈ ਹੈ ਇਹ। ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਵੀ, ਮੁੰਡਾ ਡੇਢ ਸਾਲ ਦਾ ਉਹ ਦੇਖਣ ਆਈ ਹੈ, ਦੋ ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਨਹੀਂ।
ਸੁਣਨ ਚ ਇਹ ਵੀ ਹੈ ਪਿੰਡ ਵਾਸੀਆਂ ਵੱਲੋਂ ਵੀ ਇਹਦੀ ਲੱਤ ਵੀ ਤੋੜ ਦਿੱਤੀ ਗਈ ਸੀ, ਕਿਸ ਕਾਰਨ ਤੋਂ ਤੋੜੀ ਗਈ?
ਕਿਹਦੀ ਮੁੰਡੇ?
ਤੁਹਾਡੇ ਮੁੰਡੇ ਦੀ।
ਨਹੀਂ ਜੀ, ਇਹ ਗਲਤ ਆ। ਆ ਕੋਲ ਖੜੇ ਨੇ ਨਾ, ਸਾਰਾ ਪੁੱਛ ਲਓ। ਉਹਦਾ ਗੋਡਾ ਕਬੱਡੀ ਖੇਡਦੇ ਦਾ, ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ, ਟੁੱਟ ਗਈਆਂ ਤੀਆਂ, ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਸੀਗਾ।
ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਉਹਨੇ?
ਪੰਪ ਤੇ ਹੋ ਗਏ ਤਿੰਨ ਚਾਰ ਮਹੀਨੇ ਹੁਣ। ਤੇ ਹਟੇ ਤਾਂ ਪੰਦਰਾਂ ਦਿਨ ਹੋ ਗਿਆ, ਅੱਜ ਤਰੀਕ ਦੇਖ ਲਓ ਕਿੰਨੀ ਆ, ਉਦੋਂ ਦਾ ਹਟਿਆ ਹੋਇਆ ਤਿੰਨ ਚਾਰ ਪੰਜ ਚਾਰ ਪੰਜ ਦਿਨ ਹੋ ਗਏ।
ਸਾਡੇ ਨੂੰ ਸਾਡੇ ਨੂੰ ਕਿੰਨਾ ਟਾਈਮ ਹੋਇਆ? ਨਹੀਂ, ਤੁਹਾਡਾ ਮੁੰਡਾ ਕੀ ਕਾਰਨ ਹੋ ਸਕਦਾ ਇੰਨੀ ਬੇਕਿਰਕੀ ਨਾਲ ਕਿਸੇ ਨੂੰ ਵੱਢਣਾ ਤਲਵਾਰਾਂ ਨਾਲ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਇਹਦਾ ਜੀ ਇਹਨਾਂ ਪ੍ਰੇਮ ਸੰਬੰਧਾਂ ਨੇ ਇਹਨਾਂ ਦੀ ਅਣਬਣ ਹੋ ਗਈ ਆਪਸ ਵਿੱਚ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ, ਜਨਵਰੀ ਚ ਆ ਕੇ ਮੁੱਕਰ ਗਈ, ਦਸੰਬਰ ਚ ਆ ਕੇ।
ਅੱਛਾ ਜੀ। ਪਹਿਲਾ ਸੰਬੰਧ ਕਿੱਦਾਂ ਹੋਇਆ ਸੀ?
ਦਸੰ ਹਾਂਜੀ, ਪਹਿਲਾਂ ਵੀ ਘਰ ਆਉਂਦੀ ਰਹੀ ਆ, ਦੋ ਵਾਰੀ ਘਰ ਆ ਕੇ ਗਈ ਹੈਗੀ।
ਪਹਿਲਾ ਸੰਬੰਧ ਕਿੱਦਾਂ? ਤੇ ਅੱਜ ਏਡਾ ਵੱਡਾ ਕ- ਕੰਮ ਕੀਤਾ, ਕਿੰਨੇ ਦਿਨ ਪਹਿਲਾਂ ਘਰੋਂ ਬਾਹਰ ਨਿਕਲੇ ਸੀ ਉਹ?
ਕਦੇ ਨਹੀਂ, ਇੱਕ ਵਾਰ ਜੇ ਜਾਂਦਾ ਸੀਗਾ ਸਮਰਾਲੇ ਤੱਕ ਘਰ ਆ ਜਾਂਦਾ ਸੀਗਾ ਸ਼ਾਮ ਨੂੰ।
ਅੱਜ ਕਿੰਨੇ ਵਜੇ ਗਿਆ ਸੀ?
ਅੱਜ ਜੀ ਉਹ ਅੱਡੇ ਹੋ ਗਿਆ, ਪੌਣੇ ਛੇ ਵਜੇ ਗਿਆ, ਪੌਣੇ ਛੇ ਵਜੇ ਸਮਰਾਲੇ ਨੂੰ ਗਿਆ, ਸਮਰਾਲੇ ਫਿਰ ਸਿੱਧਾ ਗਿਆ।
ਤੁਸੀਂ ਦੇਖਿਆ ਹੱਥ 'ਚ ਕੀ ਸੀ ਉਹਦੇ?
ਨਾ ਜੀ, ਹੱਥ 'ਚ ਕੋਈ ਘਰੋਂ ਕੁਛ ਨਹੀਂ ਲੈ ਕੇ ਗਿਆ।
ਜੋ ਉਹਨੇ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਤੁਹਾਡੇ ਵੱਲੋਂ ਕੀ ਕਹਿੰਦੇ?
ਇਹ ਜੀ ਗਲਤ ਕੀਤਾ ਉਹਨੇ। ਅਸੀਂ ਇਹ ਗਲਤ ਕੀਤਾ। ਇਹ ਐਂ ਕਹਿੰਦੇ ਆ, ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਹੈ। ਸਾਡੇ ਬਾਬਾ ਜੀ ਨੇ ਕਹਿ ਰਹੇ, ਉਹ ਕਹਿੰਦੇ ਕਿਸੇ ਨੂੰ ਇਹ ਹੋਣਾ ਦੋ, ਦੰਡ ਨਾ ਦੋ, ਅਸੀਂ ਦੰਡ ਦੇਣ ਦੇ ਹੱਕਦਾਰ ਨਹੀਂ।
ਸਜ਼ਾ ਮਿਲਣੀ ਚਾਹੀਦੀ ਉਹਨੂੰ ਫਿਰ।
ਸਜ਼ਾ ਤਾਂ ਭੁਗਤੂਗਾ ਹੀ, ਉਹਨਾਂ ਨੂੰ ਮਿਲੂਗੀ।
ਕੀ ਨਾਮ ਵੀਰੇ ਤੇਰਾ?
ਮੇਰਾ ਨਾਮ ਗੁਰੀ ਹੈ ਵੀਰੇ।
ਇਹ ਕਿਹੜਾ ਪੈਟਰੋਲ ਪੰਪ ਹੈ?
ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ, ਐਸ ਪੀ ਕੇ ਫਿਊਲ ਹੈ ਵੀਰੇ।
ਇੱਥੇ ਇੱਕ ਮੁੰਡਾ ਸੁਖਚੈਨ ਨਾਂ ਦਾ ਮੁੰਡਾ ਕੰਮ ਕਰ ਰਿਹਾ, ਕਿਸ ਤਰ੍ਹਾਂ ਸੁਭਾਅ ਸੀ ਉਹਦਾ?
ਠੀਕ ਸੀਗਾ ਵੀਰੇ, ਨਾਰਮਲ ਆਪਣੇ ਜਿਹੇ ਜਿਹੇ ਸੁਭਾਅ ਸੀਗਾ ਬੰਦੇ ਦਾ ਜੀ।
ਅਹ ਕਿੰਨਾ ਟਾਈਮ ਕੰਮ ਕੀਤਾ ਉਹਨੇ ਉਰੇ?
ਹਮ, ਤੇ ਦੋ ਤਿੰਨ ਤਿੰਨ ਕੁ ਮਹੀਨੇ ਤਿੰਨ ਕੁ ਮਹੀਨੇ ਲਾਏ ਆ ਵੀਰੇ ਉਹਨੇ।
ਤਿੰਨ ਤਿੰਨ ਕੋਈ ਲੱਗਦਾ ਸੀ ਵੀ ਗੁੱਸੇ ਖੋਰ ਆ ਜਾਂ ਇਸ ਤਰ੍ਹਾਂ ਦਾ ਸੁਭਾਅ?
ਨਾ, ਠੀਕ ਜਿਹਾ ਸੁਭਾਅ ਸੀ, ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜਿਹਾ ਸੁਭਾਅ ਸੀਗਾ।
ਕਿਹੜੇ ਕਿਹੜੇ
ਕਦੋਂ ਹਟਿਆ ਕਦੋਂ?
ਆਹ ਆਪਣੇ ਆਹ ਪਿਛਲੇ ਮਹੀਨੇ ਹਟ ਗਿਆ ਸੀਗਾ, ਤਨਖਾਹ ਲੈ ਕੇ ਜੀ।
ਕਿਹੜੇ ਪਿੰਡ ਦਾ ਸੀ ਉਹ?
ਆਹ ਨਾਲ ਆਪਣੇ ਖੀਰਨੀਆਂ ਪਿੰਡ ਆ ਜੀ ਉਰੇ। ਹਾਂਜੀ।
ਤੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਕੋਈ ਵਾਰਦਾਤ ਕੋਈ ਗੱਲ ਕੀਤੀ ਹੋਵੇ ਜਾਂ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨੇ, ਜਾਂ ਕਿਸੇ ਕੁੜੀ ਨਾਲ ਕੋਈ ਪ੍ਰੇਮ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਤੇ ਹਟਣ ਹਟਣ ਦੇ ਕੀ ਕਾਰਨ ਸੀ ਉਹਦੇ?
ਮੈਂ ਤਾਂ ਥੋਤੋਂ ਹੀ ਪਤਾ ਲੱਗੇ। ਬਸ ਕੁਛ ਨਹੀਂ, ਕਹਿੰਦਾ ਠੀਕ ਨਹੀਂ, ਕਹਿੰਦਾ ਗਰਮੀ ਬਹੁਤ ਆ ਹੁਣ, ਕਹਿੰਦਾ ਮੇਰੇ ਤੋਂ ਕਹਿੰਦਾ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾਮੈਂਟ ਦਾ, ਉਹਦੇ ਕਬੱਡੀ ਖੇਡਦੇ ਖੇਡਦੇ ਸੱਟ ਲੱਗ ਗਈ ਸੀ ਕਹਿੰਦਾ।
ਅੱਛਾ, ਕਬੱਡੀ ਪਲੇਅਰ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਅੱਜ ਉਹਨੇ ਇੱਕ ਮੋਹਾਲੀ ਕੁੜੀ ਮਾਰਤੀ, ਪਤਾ ਲੱਗਿਆ ਇਹਦੇ ਬਾਰੇ ਕੁਛ ਤੁਹਾਨੂੰ?
ਨਹੀਂ, ਸਾਨੂੰ ਤਾਂ ਥੋਤੋਂ ਹੀ ਪਤਾ ਲੱਗਿਆ ਵੀਰੇ। ਅਸੀਂ ਤਾਂ ਉਰੇ ਪੈਟਰੋਲ ਪੰਪ ਤੇ ਫੋਨ ਵੀ ਨਹੀਂ ਅਲਾਊਡ ਹੈਗਾ ਉਰੇ, ਤਾਂ ਦੇਖ ਨਹੀਂ ਨਾ ਸਕਦੇ, ਤਾਂ ਕਰਕੇ।
ਠੀਕ ਹੈ।
ਠੀਕ ਹੈ।
ਕੀ ਨਾਂ ਜੀ?
ਰਣਜੀਤ ਸਿੰਘ ਹੈ ਜੀ ਨੀਸ਼ਾ, ਸਾਬਕਾ ਸਰਪੰਚ ਪਿੰਡ ਖੀਰਨੀ ਹੈ ਜੀ।
ਅਹ ਪਿੰਡ ਪਿੰਡ ਅਹ ਨਿਸ਼ਾ ਜੀ, ਜਿਹੜਾ ਮੁੰਡੇ ਦੇ ਇੱਕ ਨਾਮ ਆ ਚੈਨ, ਪੈਟਰੋਲ ਪੰਪ ਤੇ ਲੱਗਿਆ ਨਾ, ਇੱਕ ਮੋਹਾਲੀ ਕੁੜੀ ਮਾਰੀ ਹੈ, ਉਹ ਕਿਸ ਤਰ੍ਹਾਂ ਦਾ ਮੁੰਡਾ ਸੀ?
ਹਾਂਜੀ ਹਾਂਜੀ। ਆ ਹੁਣੇ ਪਤਾ ਲੱਗਿਆ ਮੈਨੂੰ। ਉਹਦਾ ਮੁੰਡਾ ਤਾਂ ਬਹੁਤ ਵਧੀਆ ਸੀ, ਕਬੱਡੀ ਕੁੱਡੀ ਖੇਡਦਾ ਸੀ, ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਗੁੱਸੇ ਖੋਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ, ਤੇ ਪਿੰਡ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਦੀ ਕੋਈ।
ਕਿੰਨੇ ਭੈਣ ਭਾਈ ਨੇ?
ਉਹ ਮੇਰੇ ਚਾਰ ਭੈਣਾਂ ਨੇ, ਤਿੰਨ ਭਾਈ ਨੇ।
ਇਹ ਵਿਆਹਿਆ ਹੋਇਆ ਸੀ?
ਨਹੀਂ, ਕੁਆਰਾ ਹੀ ਤਾਂ ਜੀ ਇਹ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਦਾ ਇੱਕ ਪਲੇਅਰ ਬੰਦਾ ਤੇ ਏਡੀ ਬੜੀ ਵਾਰਦਾਤ ਨੂੰ ਅੰਜਾਮ ਦਿੰਦਾ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਹੂੰ। ਪਤਾ ਨਹੀਂ ਯਾਰ ਕੀ ਹੋ ਸਕਦਾ, ਮੈਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਮੈਂ। ਹੂੰ।
ਕੁਝ ਲੱਗਦਾ ਕਿਸੇ ਦਾ ਕੋਈ ਲਾਗ ਡਾਟ ਜਾਂ
ਨਹੀਂ ਲੱਗਦਾ ਤਾਂ ਕੋਈ ਇਹੋ ਜਿਹਾ ਹੱਲ ਹੈ ਨਹੀਂ ਸੀ, ਉਹ ਪਿੰਡ ਦਾ ਵਧੀਆ ਰਿਹਾ।
ਕੋਈ ਪ੍ਰੇਮ ਸੰਬੰਧ ਕੋਈ?
ਇਹ ਕੋਈ ਕਹਿ ਨਹੀਂ ਸਕਦੇ ਜੀ ਹੁਣ ਆਪਾਂ।
ਕੁਝ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ?
ਨਾ, ਪਿੰਡ ਤਾਂ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ, ਬਹੁਤ ਵਧੀਆ ਮਿਲਣਸਾਰ ਬੰਦਾ ਸੀ, ਹਰੇਕ ਨੂੰ ਮਿਲਦਾ
ਮਿਲਣਸਾਰ?
ਕੋਈ ਅੱਜ ਤੱਕ ਕੋਈ ਗੱਲ ਪਤਾ ਲੱਗੀ ਹੋਵੇ?
ਜੁਲਦਾ ਸੀ। ਨਹੀਂ, ਅੱਜ ਤੱਕ ਸਾਨੂੰ ਤਾਂ ਕੋਈ ਗੱਲ ਨਹੀਂ ਚੜਦੀ ਪਤਾ ਲੱਗੀ।
ਬਾਕੀ ਘਰ 'ਚ ਕਿੰਨੇ ਵਿਆਹੇ ਹੋਏ ਨੇ?
ਅਹ ਉਹਦੇ ਭੈਣੇ ਵਿਆਹੇ ਹੋਈਆਂ ਨੇ, ਭਾਈ ਦਾ ਇੱਕ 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 ਵਿਆਹ ਹੋਇਆ ਭਾਈ।
ਇਹ ਜੁਆਇੰਟ ਫੈਮਿਲੀ ਹੈ, ਇਕੱਲੇ ਇਕੱਲੇ?
ਨਾ ਨਾ ਨਾ, ਸਾਰੀ ਜੁਆਇੰਟ ਫੈਮਿਲੀ ਹੈ ਜੀ।
ਤੇ ਪਿਤਾ ਜੀ ਕੀ ਕਰਦੇ ਆ ਇਹਦੇ?
ਪਿਤਾ ਜੀ ਵਿਚਾਰੇ ਉਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀਦਾਰ ਰਿਟਾਇਰ ਹੋ ਗਏ ਜੀ ਉਹ।
ਪਰ ਏਡੀ ਵੱਡੀ ਵਾਰਦਾਤ ਨੂੰ ਇੰਨੀ ਬੇਕਿਰਕੀ ਨਾਲ ਅੰਜਾਮ ਦੇਣਾ, ਜਿ- ਜਿਸ ਤਰ੍ਹਾਂ ਅਸੀਂ ਵੀਡੀਓ ਸਾਡੇ ਕੋਲ ਆਈਆਂ ਨੇ, ਉਹ ਤੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਸੀ ਜਾਂ ਕੋਈ ਇਹਦੇ 'ਚ ਗੁੱਸਾ ਇੰਨਾ ਭਰਿਆ ਸੀ ਜਿਵੇਂ ਕੁੜੀ ਨੂੰ ਮਾਰਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਹੋ ਸਕਦਾ ਜੀ ਉਹਦੀ ਨਿੱਜੀ ਜ਼ਿੰਦਗੀ ਦੀ, ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਖੀ ਆ।
ਕਦੇ ਕਿਸੇ ਨਾਲ ਲੜਾਈ ਪਿੰਡ 'ਚ ਕੀਤੀ, ਕੋਈ ਬਾਹਰ ਕਿਤੇ ਕੀਤੀ?
ਨਾ ਨਾ, ਕਦੇ ਕਦੇ ਲੜਾਈ ਪੜਾਈ ਨਹੀਂ ਹੋਈ। ਨਹੀਂ ਨਹੀਂ ਨਹੀਂ, ਇਹੋ ਜਿਹਾ ਮੁੰਡਾ ਨਹੀਂ ਹੈਗਾ। ਵਧੀਆ ਸਾਊ।
ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ
ਪਤਾ ਨਹੀਂ ਵੀਰੇ ਮੈਨੂੰ, ਸੋਸ਼ਲ ਮੀਡੀਆ ਤੇ ਦੇਖਿਆ ਸੀ।
ਅਹ ਕੀ ਨਾਂ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅਹ ਗੁਰਮੀਤ ਸਿੰਘ, ਪਿੰਡ ਕਿਹੜਾ ਆਪਣਾ?
ਮੇਰਾ ਖੀਰਨੇ ਪਿੰਡ ਹੈ ਜੀ।
ਇਹ ਇਸੇ ਪਿੰਡ ਦੇ ਇੱਕ ਮੁੰਡੇ ਨੇ ਅਹ ਮੋਹਾਲੀ ਵਿਖੇ ਜਿਹੜਾ ਹੁਸੈਨ ਆ, ਕੁੜੀ ਵੱਢੀ ਕਬੱਡੀ ਪਲੇਅਰ, ਕਿਸ ਤਰ੍ਹਾਂ ਦਾ ਮੁੰਡਾ ਸੀ?
ਹਾਂਜੀ ਹਾਂਜੀ।
ਗੁੱਸੇ ਕੋਲ ਸੀ?
ਮੁੰਡਾ ਮੁੰਡਾ ਤਾਂ ਸਾਊ ਸੀਗਾ ਜੀ ਬਹੁਤ ਜਾਣੀ। ਵੈਸੇ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਤ ਤੜਵਾਈ ਸੀਗੀ, ਸਾਨੂੰ ਪਤਾ ਲੱਗਿਆ ਸੀਗਾ ਜੀ।
ਕੋਈ ਕ- ਕਿਸ ਕਾਰਨ ਵਿੱਚ ਤੜਵਾਈ ਸੀ?
ਦੇਖੋ ਮਤਲਬ ਹੁਣ ਪਤਾ ਨਹੀਂ ਸਾਨੂੰ ਤਾਂ, ਦੇਖੋ ਜੀ ਉਹ ਵੀ ਕੀ ਇੱਕ ਗੱਲਬਾਤ ਹੈ ਇਹਨਾਂ ਦੀ, ਯਾਨੀ ਕਿ ਹੋਣੀ ਆ ਕੁੜੀ ਨਾਲ ਪ੍ਰੇਮ ਸੰਧ ਹੋਣਗੇ ਯਾਨੀ।
ਪ੍ਰੇਮ ਸੰਬੰਧ ਚ? ਕਿੰਨੇ ਕੁ ਟਾਈਮ ਪਹਿਲਾਂ ਲੱਤ ਤੜਾਈ ਸੀ?
ਹੋ ਗਏ ਤਿੰਨ ਚਾਰ ਕੁ ਮਹੀਨੇ ਹੋ ਗਏ ਜੀ।
ਤੇ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲਾ ਲਿੱਤਾ ਸੀ।
ਸ਼ਾਇਦ ਇਹੀ ਹੋ ਸਕਦਾ ਜੀ ਹੁਣ ਜਦੋਂ ਅਕਸਰ ਨੂੰ ਜੇ ਉਹਨੇ ਚਲੋ।
ਕਦੇ ਪਹਿਲਾਂ ਵੀ ਲੜਿਆ ਕਿਸੇ ਨਾਲ ਇਹ?
ਕਦੇ ਵੀ ਨਹੀਂ, ਕਦੇ। ਬਹੁਤ ਸਾਊ ਬਹੁਤ ਹੈ ਜੀ ਮੁੰਡਾ, ਬਹੁਤ ਸਾਊ ਹੈ ਜੀ।
ਤੇ ਕਿਸ ਤਰ੍ਹਾਂ ਸੁਭਾਅ ਸੀ ਪਿੰਡ ਦੇ?
ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ, ਬਹੁਤ ਸਾਊ ਸੀਗਾ ਸੁਭਾਅ ਤਾਂ।
ਤੇ ਅੱਜ ਜੋ ਇਹਨੇ ਕਾਰਾ ਕੀਤਾ ਵਾ ਬੜਾ ਬੇਇੱਜ਼ਤੀ ਦਾ, ਇਹ ਕਿਸ ਕੀ ਹੋ ਸਕਦਾ ਵੀ ਇਹਦੇ ਮਨ ਚ ਕੀ ਹੈ?
ਹੂੰ ਉਹ ਬਹੁਤ ਦੁੱਖ ਵਾਲੀ ਗੱਲ ਹੈ ਜਿਹੜੇ ਇਹ ਕਰਿਆ ਨੇ ਯਾਨੀ। ਚਲੋ ਬਾਕੀ ਹੁਣ ਦੇਖੋ।
ਸੁਣਨਾ ਚਾਹੀਏ ਵੀ ਇਹ ਕਬੱਡੀ ਪਲੇਅਰ ਵੀ ਸੀ।
ਹਾਂ, ਕਬੱਡੀ ਪਲੇਅਰ ਦੀ ਬਹੁਤ ਵਧੀਆ ਸੀਗਾ, ਕਬੱਡੀ ਪਲੇਅਰ ਵੀ ਮੰਨਿਆ ਤੈਨਾਂ ਸੀਗਾ ਜੀ ਇਹਨੂੰ ਪੂਰਾ। ਜਦ ਤੋਂ ਇਹਦੀ ਮੰਨ ਕੇ ਨਾ ਕਬੱਡੀ ਖੇਡਦੇ ਲੱਤ ਟੁੱਟ ਗਈ ਸੀਗੀ ਤੇ ਜਦ ਤੋਂ ਬਾਅਦ ਫੇਰ ਖੇਲਿਆ ਨਹੀਂ ਮੁੜ ਕੇ। ਹੁਣ ਇਹ ਪੰਪ ਤੇ ਲੱਗ ਗਿਆ ਸੀਗਾ, ਪੈਟਰੋਲ ਪੰਪ ਤੇ, ਤੇ ਉੱਥੇ ਕੰਮ ਕਰਦਾ ਤੇ ਹੁਣ ਜਾਂ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ ਹੋਇਆ ਸੀਗਾ ਜੀ ਉੱਥੇ।
ਪਰਿਵਾਰ ਚ ਕਿੰਨੇ ਕੁ ਮੈਂਬਰ ਨੇ ਇਹਨਾਂ ਦੇ ਘਰ?
ਇਹ ਤ- ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ। ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ।
ਤੇ ਪਿਤਾ ਕੀ ਕਰਦੇ ਆ ਇਹਦੇ?
ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ, ਇੱਧਰ ਮਾਣੇ ਵਾਲਾ ਸਕੂਲ ਦੇ ਵਿੱਚ ਲੱਗਿਆ ਸੀਗਾ ਜੀ।
ਤੇ ਕਿੰਨੀ ਕੁ ਉਮਰ ਹੈ ਇਹ ਮੁੰਡੇ ਦੀ?
ਹੁਣ ਉੱਥੋਂ ਰਿਟਾਇਰ ਹੋ ਗਏ।
ਕਿੰਨੀ ਉਮਰ?
ਇਹਦੀ ਅਠਾਈ ਤੀਹ ਸਾਲ ਉਮਰ ਆ।
ਤੇ ਪਿੰਡ ਚ ਕਦੇ ਨਹੀਂ ਲੜਿਆ ਬਾਹਰ ਕਦੇ ਲੜਾਈ?
ਕਦੇ ਵੀ ਨਹੀਂ, ਮੈਂ ਤਾਂ ਕਦੇ ਸੁਣੇ ਨਹੀਂ ਹੈਗੇ ਕਦੇ ਵੀ। ਬਹੁਤ ਸਾਊ ਮੁੰਡਾ ਸੀਗਾ ਬਹੁਤ।
ਠੀਕ ਹੈ।
ਹੂੰ।
India Crime News, जुल्म के खिलाफ जंग। आप देख रहे हैं India Crime News.